ਅੱਜ ਤੜਕਸਾਰ ਜਗਰਾਉਂ ਦੇ ਨੇੜਲੇ ਪਿੰਡ ਗੁਰੂਸਰ ਕੌਂਕੇ ਦੀ ਜੋ ਡਰ- ਡਰੇਨ ਹੈਗੀ ਆ, ਉਸ ਤੇ ਅੱਜ ਇੱਕ ਗੈਂਗਸਟਰ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ, ਜਿਸ ਦਾ ਨਾਮ ਰੌਸ਼ਨ ਦੱਸਿਆ ਜਾ ਰਿਹਾ ਤੇ ਪੁਲਿਸ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਸਿਵਲ ਹਸਪਤਾਲ ਜਗਰਾਉਂ ਵਿਖੇ ਦਾਖਲ ਕਰਵਾਇਆ ਗਿਆ ਹੈਗਾ। ਜੋ ਦੱਸਿਆ ਜਾ ਰਿਹਾ ਹੈਗਾ, ਉਹ B M W ਜੋ ਮੋਟਰਸਾਈਕਲ ਹੈਗਾ, ਉਸ ਤੇ ਸਵਾਰ ਸੀ ਉਹ। ਜੋ ਤਸਵੀਰਾਂ ਵਿੱਚ ਤੁਸੀਂ ਵੇਖ- ਵੇਖ ਸਕਦੇ ਹੋ, ਸਾਈਡ ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਜਿੱਥੇ ਪੁਲਿਸ ਪਹੁੰਚੀ ਹੈਗੀ ਆ Ludhiana ਦਿਹਾਤੀ ਦੀ। ਇਸ ਸੰਬੰਧੀ Ludhiana ਦਿਹਾਤੀ ਦੇ ਐਸਐਸਪੀ ਅੰਕੁਰ ਗੁਪਤਾ ਨੇ ਕੀ ਜਾਣਕਾਰੀ ਦਿੱਤੀ ਹੈਗੀ ਆ, ਉਹ ਵਿਖਾਉਂਦੇ ਆ ਤੁਹਾਨੂੰ ਇਹ ਪੂਰੀ ਰਿਪੋਰਟ। ਧੰਨਵਾਦ ਜੀ।
ਜਿਹੜਾ ਹੈਗਾ ਜੀ ਰੋਸ਼ਨ, ਇਹ ਪੁਰਾਣਾ ਕ੍ਰਿਮੀਨਲ ਹੈਗਾ। ਇਹਦੇ ਉੱਤੇ ਕਰੀਬ ਵੱਖ-ਵੱਖ ਅ, ਜ਼ਿਲ੍ਹਿਆਂ ਦੇ ਵਿੱਚ ਕਰੀਬ ਪੰਦਰਾਂ ਪਰਚੇ ਦਰਜ ਹੈ, ਸਾਰੇ ਮਰਡਰ ਦੇ, ਡਕੈਤੀ ਦੇ, ਸਨੈਚਿੰਗ ਦੇ, ਰੋਬਰੀ ਦੇ, ਜੇਲ੍ਹ ਪ੍ਰਿਜ਼ਨ ਐਕਟ ਦੇ, ਜਿਵੇਂ ਜੇਲ੍ਹ ਦੇ ਵਿੱਚ ਵੀ ਰਿਹਾ, ਉੱਥੇ ਵੀ ਅ, ਫੜਿਆ ਗਿਆ ਸੀ ਸਮਾਨ ਨਾਲ। ਸੋ ਵੱਖ-ਵੱਖ ਧਾਰਾਵਾਂ ਦੇ ਵਿੱਚ ਅ, ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ। ਤੋ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ, ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ੍ਹ ਆਪਾਂ ਰਿਕਵਰ ਕੀਤਾ, ਉਹ ਇਹਨੇ ਸਪਲਾਈ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਮ, ਜਿਵੇਂ ਤੁਸੀਂ ਦੱਸਿਆ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ, ਘੱਲ ਖੁਰਦ ਥਾਣਾ ਇਹਦਾ ਪੈਂਦਾ ਹੈਗਾ, ਤੇ ਇੱਕ ਰ- ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ ਹੈ, ਉਹਦੇ ਨਾਲ ਇਹ ਟੱਚ ਸੀਗਾ, ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ।
ਜੀ।
ਤੇ ਸਰ, ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੁਸ਼ਾ ਥੋੜਾ ਮੋਟਾ?
ਨਹੀਂ, ਮੌਕੇ ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ। ਦੋ ਵੈਪਨ ਸਾਨੂੰ ਰਿਕਵਰ ਹੋਏ ਨੇ। ਅਹ ਜਿਹੜਾ ਇੱਕ ਹੈਗਾ ਇਹਦਾ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ ਉਹ ਲਾਇਸੈਂਸੀ ਵੈਪਨ ਹੈ, ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ।
ਜੀ।
ਸੋ ਉਹ ਚੈੱਕ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸ ਲਾਇਸੈਂਸੀ ਵੈਪਨ ਹੈ, ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ ਹੈ, ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਉਹ ਰੱਬ ਹੋਇਆ ਹੁੰਦਾ। ਸੋ ਉਹ ਵੀ ਅਸੀਂ ਡਿਟੇਲਸ ਵੈਰੀਫਾਈ ਕਰਾਂਗੇ। ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਕੱਟਾ ਜਿਹੜਾ ਹੈਗਾ ਉਹ ਦੇਸੀ ਕੱਟਾ ਹੈ, ਉਹ ਬਰਾਮਦ ਹੋਇਆ, ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਉਂਡ, ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ, ਅਹ ਉਹਦੇ ਨਾਲ ਨਾਲ ਇੱਕ B M W ਜਿਹੜਾ ਇਹਦਾ ਮੋਟਰਸਾਈਕਲ ਹੈ, ਉਹ ਰਿਕਵਰ।
ਸਰ, ਇਹ ਗੈਂਗਸਟਰ ਮਤਲਬ ਹੋਰ ਵੀ ਕਈ ਗੈਂਗ- ਗੈਂਗਾਂ ਨਾਲ ਸੰਬੰਧ ਰੱਖਦਾ ਸੀ ਜਾਂ ਮਤਲਬ ਇਹਦਾ ਆਪਦਾ ਹੀ ਗੈਂਗ ਸੀ?
ਨਹੀਂ, ਉਹ ਹੁਣ ਅਸੀਂ ਦੇਖਾਂਗੇ ਜੀ ਵੀ ਇਹਦੇ ਜਿਹੜੇ ਪੁਰਾਣੇ ਕੇਸਾਂ 'ਚ ਕੇਸਵਾਰ ਕੌਣ ਹੈ, ਉਹਨਾਂ ਦਾ ਹੁਣ ਪ੍ਰੈਜ਼ੈਂਟਲੀ ਲਿੰਕ ਕੀ ਹੈ। ਸਾਡੇ ਕੋਲ ਜੋ ਮੌਜੂਦਾ ਹਾਲਾਤ ਦੇ ਵਿੱਚ ਜਿਹੜੇ ਅਸੀਂ ਕੱਲ੍ਹ ਅਜੀਤਵਾਲ ਤੇ ਢੁੱਡੀ ਕੇ ਪਿੰਡ ਦੇ ਬੰਦੇ ਤਿੰਨ ਫੜੇ ਸੀ, ਉਹਨਾਂ ਨਾਲ ਇਹਦਾ ਇਹਦਾ ਲਿੰਕ ਸੀਗਾ। ਸੋ ਉਹਨਾਂ ਨੂੰ ਇਹ ਐਜ਼ ਅ ਕੋਰੀਅਰ ਯੂਜ਼ ਕਰਦਾ ਸੀ ਅੱਗੇ ਆਪਣਾ ਸਮਾਨ ਵੇਚਣ ਲਈ।
ਜੀ।
Thank you.